ਮਨੁੱਖ ਦੀ ਜ਼ਿੰਦਗੀ ਦੇ ਵਿੱਚ ਰੁੱਖਾਂ ਦਾ ਅਹਿਮ ਯੋਗਦਾਨ ਹੈ ਤੇ ਮਨੁੱਖ ਦੀ ਸਿਹਤ ਦੇ ਲਈ ਆਸ-ਪਾਸ ਹਰਿਆ ਭਰਿਆ ਵਾਤਾਵਰਣ ਹੋਣਾ ਲਾਜ਼ਮੀ ਹੈ। ਲੇਕਿਨ ਅੱਜ ਮਨੁੱਖ ਲਾਲਚ ਦੇ ਵਸ ਪੈ ਕੇ ਆਪਣੀ ਅਹਿਮ ਲੋੜ ਰੁੱਖਾਂ ਨੂੰ ਤੇਜ਼ੀ ਨਾਲ ਖਤਮ ਕਰਨ ਤੇ ਤੁਲਿਆ ਹੋਇਆ ਹੈ। ਲੇਕਿਨ ਅਜੇ ਵੀ ਕੁਝ ਚੰਗੇ ਲੋਕ ਨੇ ਜੋ ਵਾਤਾਵਰਣ ਦੀ ਸੰਭਾਲ ਦੇ ਲਈ ਲੱਗੇ ਹੋਏ ਨੇ। ਅਜਿਹੀ ਹੀ ਮਿਸਾਲ ਵੇਖਣ ਨੂੰ ਮਿਲੀ ਸਮਰਾਲਾ ਦੇ ਨੇੜਲੇ ਪਿੰਡ ਭੰਗਲਾਂ ਦੇ ਵਿੱਚ, ਜਿੱਥੇ ਕਿ ਪਿੱਪਲਾਂ ਦਾ ਵਿਰਾਸਤੀ ਪਿੰਡ ਪਿੰਡ ਵਾਸੀਆਂ ਵੱਲੋਂ ਲਗਾਇਆ ਗਿਆ ਤੇ ਇਸ ਮੌਕੇ ਹਾਕੀ ਕਲੱਬ ਦੇ ਪ੍ਰਧਾਨ ਨੇ ਜਾਣਕਾਰੀ ਦਿੱਤੀ ਕਿ ਪਿੰਡ ਦੇ ਨੌਜਵਾਨਾਂ ਦੇ ਨਾਲ ਮਿਲ ਕੇ ਉਹਨਾਂ ਵੱਲੋਂ ਇਹ ਪਹਿਲ ਕੀਤੀ ਗਈ ਹੈ ਤੇ ਨਾਲ ਹੀ ਵਾਤਾਵਰਣ ਨੂੰ ਬਚਾਉਣ ਦੇ ਲਈ ਉਹਨਾਂ ਸਾਰੇ ਲੋਕਾਂ ਨੂੰ ਅਪੀਲ ਕੀਤੀ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦਰਖਤ ਲਗਾਏ ਜਾਣ ਤਾਂ ਕਿ ਵਾਤਾਵਰਣ ਨੂੰ ਤੇ ਖਾਸ ਕਰਕੇ ਪੰਜਾਬ ਨੂੰ ਬਚਾਇਆ ਜਾ ਸਕੇ।
ਅੱਜ ਅਸੀਂ ਪਿੰਡ ਭੰਗਲਾਂ ਦੇ ਵਿੱਚ ਤੀਸਰਾ ਜੰਗਲ ਲਗਾ ਰਹੇ ਹਾਂ। ਸਾਡਾ ਮਕਸਦ ਸੀਗਾ ਵੀ ਜਿਹੜਾ ਜੰਗਲ ਇਹ ਲਗਾਉਣਾ, ਇਹ ਹਟ ਕੇ ਹੀ ਲਗਾਉਣਾ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਵੀ ਸ਼ਾਇਦ ਇੰਨੀ ਇਕੱਠੇ ਪਿੱਪਲ ਨਹੀਂ ਮਿਲਣੇ, ਕਿਉਂਕਿ ਸਾਡਾ ਇੱਕ ਸੀਗਾ ਏਮ ਸੀਗਾ ਵੀ ਅਸੀਂ ਨਾ ਵੱਧ ਤੋਂ ਵੱਧ ਪਿੱਪਲ ਲਗਾਈਏ। ਇੱਥੇ ਅਸੀਂ ਅੱਜ ਅਸੀਂ ਡੇਢ ਸੌ ਪਿੱਪਲ ਪੂਰੇ ਇਹਨਾਂ ਦੀ ਪਿੰਡ ਦੀ ਪੰਚਾਇਤ ਅਤੇ ਪਿੰਡ ਦੀ ਕਲੱਬ, ਖਾਸ ਕਰ ਮੈਂ ਇੱਥੇ ਨਾਂ ਲਊਂਗਾ ਉਹਨਾਂ ਦੇ ਸਰਪੰਚ, ਆਪਣੇ ਸਰਪੰਚ ਹਰਪ੍ਰੀਤ ਸਿੰਘ ਹੈਪੀ ਦਾ, ਉਹਦੀ ਬਹੁਤ ਮਿਹਨਤ ਦੇ ਨਾਲ, ਉਹਦੀ ਜਿਹੜੀ ਟੀਮ ਆ, ਟੀਮ ਵਰਕ ਦੇ ਨਾਲ ਅਸੀਂ ਸਾਰਿਆਂ ਨਾਲ ਰਲ ਕੇ ਅੱਜ ਅਸੀਂ ਤਕਰੀਬਨ ਇੱਥੇ ਇੱਕ ਵਿਰਾਸਤੀ ਜੰਗਲੀ ਨੂੰ ਕਹਿ ਸਕਦੇ ਹਾਂ, ਕਿਉਂਕਿ ਸਾਨੂੰ ਪਿੱਪਲਾਂ ਬੋਹੜਾਂ ਦੀ ਲੋੜ ਬਹੁਤ ਆ। ਅਸੀਂ ਵਿਰਾਸਤੀ ਦਰਖਤ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਲਵਾਈਏ। ਮੇਰੀ ਤਾਂ ਇਹੀ ਆ ਹਰ ਇੱਕ ਨੂੰ ਵੀ ਆਪਾਂ ਨਾ ਜਿਵੇਂ ਆ ਲੋਕਾਂ ਦਾ ਟਰੈਂਡ ਚੱਲਿਆ ਹੋਇਆ ਵੀ ਅਸੀਂ ਪਾਮ ਲਾ ਦਈਏ ਜਾਂ ਉਹ ਲਾ ਦਈਏ, ਵੀ ਆਪਣੇ ਰੁੱਖਾਂ ਵੱਲ ਨੂੰ ਮੁੜੀਏ, ਕਿਉਂਕਿ ਅੱਜ ਸਾਨੂੰ ਪੰਜਾਬ ਨੂੰ ਇੰਨੀ ਲੋੜ ਆ ਦਰਖਤਾਂ ਦੀ। ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਇਹਨਾਂ ਨੂੰ ਨਾ ਸਾਂਭਿਆ, ਨਾ ਲਗਾਇਆ, ਤਾਂ ਬਹੁਤ ਹੀ ਭਿਆਨਕ ਸਿੱਟੇ ਨਿਕਲਣਗੇ। ਤੁਸੀਂ ਗਰਮੀ ਦੇਖੀ ਹੋਈ ਇਸ ਵਾਰ ਵੀ ਕੀ ਹਾਲ ਸੀਗਾ ਗਰਮੀ ਦਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਜਿੰਨਾ ਹੋ ਸਕੇ ਪਿੱਪਲ, ਬੋਹੜ, ਪਿਲਕਣਾ, ਨਿੰਮਾਂ ਨਾਲ ਸਾਂਝ ਪਾਈਏ ਅਤੇ ਪੰਜਾਬ ਨੂੰ ਮੁੜ ਆਪਣੇ ਹੀ ਦਰਖਤਾਂ ਨਾਲ ਹਰਾ ਭਰਾ ਬਣਾ ਕੇ, ਮੁੜ ਤੋਂ ਹਰਾ ਭਰਾ ਬਣਾ ਕੇ ਬਾਬੇ ਨਾਨਕ ਦੇ ਖਾਬ ਦਾ ਇਹਨੂੰ ਪੰਜਾਬ ਬਣਾਈਏ।
ਪਿੰਡ ਦੇ ਨੌਜਵਾਨਾਂ ਨਾਲ ਅਤੇ ਹਾਕੀ ਕ- ਕਲੱਬ ਦੇ ਸਹਿਯੋਗ ਨਾਲ ਇੱਕ ਅਲੱਗ ਕੰਸੈਪਟ ਦੇ ਤਹਿਤ ਪਿੱਪਲਾਂ ਦਾ ਜੰਗਲ ਲਗਾਇਆ। ਕਰੀਬ ਡੇਢ ਸੌ ਦੇ ਕਰੀਬ ਬੂਟਾ ਲਗਾਇਆ ਗਿਆ, ਕਿਉਂਕਿ ਆਪਣੇ ਇਲਾਕੇ 'ਚ ਇੱਦਾਂ ਦਾ ਉਹ ਇੱਦਾਂ ਦੇ ਪਿੱਪਲਾਂ ਦਾ ਉਹ ਨਹੀਂ ਹੈਗਾ ਵੀ ਕੰਸੈਪਟ ਨਵਾਂ, ਅਤੇ ਇਹਦੇ ਲਈ ਸਾਰੇ ਨੌਜਵਾਨਾਂ ਨੇ ਪਿਛਲੇ ਦਸ ਦਿਨਾਂ ਤੋਂ ਮਿਹਨਤ ਕਰ ਰਹੇ ਸੀ ਟੋਇਆਂ ਵਗੈਰਾ ਦਾ, ਇਹਨੂੰ ਜਗ੍ਹਾ ਨੂੰ ਪੱਧਰ ਕਰਨ 'ਚ, ਅਤੇ ਇਸ ਦੇ ਵਿੱਚ ਹਾਕੀ ਕਲੱਬ ਦਾ ਬਹੁਤ ਸਹਿਯੋਗ ਰਿਹਾ।
ਜੰਗਲ ਤਾਂ ਪਹਿਲਾਂ ਵੀ ਇੱਥੇ ਲੱਗਿਆ ਹੋਇਆ, ਉਹ ਜਿਹੜਾ ਜੰਗਲ ਆ ਉਹ ਉਹਦੇ ਵਿੱਚ ਕਿਹੜੇ ਕਿਹੜੇ ਬੂਟੇ ਨੇ?
ਜਿੱਦਾਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾ ਜੰਗਲ ਲਗਾਇਆ ਸੀ, ਉਹਦੇ ਵਿੱਚ ਸੱਤਰ ਕਿਸਮਾਂ ਦੇ ਬੂਟੇ ਨੇ, ਜਿਹੜੀਆਂ ਆਪਣੇ ਰਵਾਇਤੀ ਬੂਟੇ ਨੇ, ਪੀਲੂ, ਬੇੜਾ, ਰੀਠਾ, ਅੰਬ, ਕਿੱਕਰ, ਤੂਤ ਇੱਦਾਂ ਦੇ। ਅਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਜੰਗਲ ਲਗਾਇਆ ਸੀ। ਇਹ ਸਾਰੀ ਮਿਲਾ ਕੇ ਬਾਈ ਕੁ ਸੌ ਬੂਟਾ, ਅਤੇ ਇਸ ਵਾਰ ਅਸੀਂ ਸਿਰਫ ਪਿੱਪਲਾਂ ਦਾ ਹੀ ਲ- ਲਗਾ ਰਹੇ ਹਾਂ।
Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।